ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਲੋਕ ਗੀਤਾਂ ਦੀ ਚਾਹਤ ਰੱਖਣ ਵਾਲੇ ਸਾਰੇ ਸਰੋਤਿਆਂ ਨੂੰ ਅਸੀਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਤਿ ਸ਼੍ਰੀ ਅਕਾਲ ਕਹਿ ਕੇ ਮਾਣ ਮਹਿਸੂਸ ਕਰਦੇ ਹਾਂ, ਜੋ ਲਗਾਤਾਰ ਸਾਨੂੰ ਨਿਮਾਣੀਆਂ ਜਿਹੀਆਂ ਨੂੰ ਇੰਨੇ ਸੋਹਣੇ ਸੋਹਣੇ ਕੰਪਲੀਮੈਂਟ ਕਰਦੇ ਨੇ, ਸਾਡੇ ਇਸ ਚੈਨਲ ਤੇ ਆ ਕੇ ਸਾਡੇ ਲੋਕ ਗੀਤ ਸੁਣਦੇ ਨੇ, ਸਾਡਾ ਹੌਸਲਾ ਵਧਾਉਂਦੇ ਨੇ ਤੇ ਅਸੀਂ ਇਸ ਹੌਸਲੇ ਨੂੰ ਫਿਰ ਅਸੀਂ ਐਨਰਜੀ ਦਾ ਰੂਪ ਦੇ ਕੇ ਫਿਰ ਅਸੀਂ ਕੋਈ ਨਾ ਕੋਈ ਲੋਕ ਗੀਤ ਲੈ ਕੇ ਇਸ ਚੈਨਲ ਤੇ ਹਾਜ਼ਰ ਹੋ ਜਾਂਦੇ ਹਾਂ। ਅੱਜ ਫਿਰ ਦੋਵੇਂ ਭੈਣਾਂ ਇੱਕ ਬੜਾ ਹਾਸੇ ਮਜ਼ਾਕ ਜਿਹਾ ਲੋਕ ਗੀਤ ਲੈ ਕੇ ਤੁਹਾਡੇ ਸਨਮੁਖ ਹੋਏ ਹਾਂ। ਉਮੀਦ ਕਰਦੇ ਹਾਂ ਤੁਸੀਂ ਅੱਜ ਵਾਲੇ ਲੋਕ ਗੀਤ ਨੂੰ ਵੀ ਭਰਵਾਂ ਹੁੰਗਾਰਾ ਦਿਓਗੇ, ਆਪ ਵੀ ਗਾਓਗੇ, ਆਪਣੇ ਬੱਚਿਆਂ ਨੂੰ ਸਿਖਾਓਗੇ ਤੇ ਆਉਣ ਵਾਲੀਆਂ ਪੀੜ੍ਹੀਆਂ ਤੱਕ ਇਹਨਾਂ ਲੋਕ ਗੀਤਾਂ ਦੀ ਉਮਰ ਲੰਬੇਰੀ ਕਰੋਗੇ। ਤੇ ਇੱਕ ਗੱਲ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਨੀ ਆ ਕਿ ਜੇਕਰ ਤੁਹਾਡਾ ਹੌਸਲਾ ਸਾਨੂੰ ਨਾ ਹੋਵੇ ਤਾਂ ਹੋ ਸਕਦਾ ਅਸੀਂ ਹਰ ਰੋਜ਼ ਇਸ ਚੈਨਲ ਤੇ ਹਾਜ਼ਰੀ ਨਾ ਦੇ ਸਕੀਏ। ਤੁਹਾਡਾ ਹੌਸਲਾ ਦੇਣਾ ਸਾਡੇ ਲਈ ਬਹੁਤ ਜਿਹੜਾ ਹੈਗਾ ਲਾਹੇਵੰਦ ਹੁੰਦਾ ਤੇ ਤਦ ਹੀ ਅਸੀਂ ਇਸ ਚੈਨਲ ਤੇ ਹਾਜ਼ਰ ਹੋ ਜਾਂਦੇ ਹਾਂ। ਤੇ ਆਜੋ ਫਿਰ ਆਪਾਂ ਹੁਣ ਅੱਜ ਵਾਲਾ ਜਿਹੜਾ ਲੋਕ ਗੀਤ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਸਹੁਰੇ ਦੇ ਵਿਹੜੇ ਤੂਤ ਸੁਣੀਦਾ, ਤੂਤੀਆਂ ਪਈਆਂ ਵਿਹੜੇ ਵਿੱਚ ਵੇ। ਵਿੱਚ ਭੈੜਿਆ ਸੱਜਣਾ, ਤੂਤੀਆਂ ਪਈਆਂ ਵਿਹੜੇ ਵਿੱਚ ਵੇ। ਮੇਰੇ ਨਾਲ ਲੜ ਕੇ ਤੂੰ ਚੜ੍ਹ ਗਿਆ ਚੁਬਾਰੇ, ਕੋਠਾ ਸਿੱਟੇ ਪੁੱਟ ਪੁੱਟ ਵੇ। ਪੁੱਟ ਭੈੜਿਆ ਸੱਜਣਾ, ਕੋਠਾ ਸਿੱਟੇ ਪੁੱਟ ਪੁੱਟ ਵੇ। ਲੜੀਏ ਜਾਂ ਭਿੜੀਏ ਤਾਂ ਰੁੱਸ ਕੇ ਨਾ ਤੁਰੀਏ, ਕੌਣ ਮਨਾਵੇ ਤੈਨੂੰ ਨਿੱਤ ਵੇ। ਨਿੱਤ ਭੈੜਿਆ ਸੱਜਣਾ, ਕੌਣ ਮਨਾਊ ਤੈਨੂੰ ਨਿੱਤ ਵੇ। ਲੜੀਏ ਜਾਂ ਭਿੜੀਏ ਤਾਂ ਭੂੰਜੇ ਨਾ ਸੋਈਏ, ਕੀੜੇ ਪਤੰਗਿਆਂ ਦੀ ਰੁੱਤ ਵੇ।
ਰੁੱਤ ਭੈੜਿਆ ਸੱਜਣਾ, ਕੀੜੇ ਪਤੰਗਿਆਂ ਦੀ ਰੁੱਤ ਵੇ। ਲੜੀਏ ਜਾਂ ਭਿੜੀਏ ਤਾਂ ਰੋਟੀ ਨਾ ਛੱਡੀਏ, ਆਂਦਰਾਂ ਜਾਂਦੀਆਂ ਸੁੱਕ ਵੇ। ਸੁੱਕ ਭੈੜਿਆ ਸੱਜਣਾ, ਆਂਦਰਾਂ ਜਾਂਦੀਆਂ ਸੁੱਕ ਵੇ। ਵਿਹੜੇ ਨਾ ਵੜਦਾ, ਤੂੰ ਗੱਲੀਂ ਬਾਤੀਂ ਲੜਦਾ, ਕਿਹੜੀ ਮੇਰੀ ਸੌਕਣ ਦੀ ਸਿੱਖ ਵੇ। ਸਿੱਖ ਭੈੜਿਆ ਸੱਜਣਾ, ਕਿਹੜੀ ਮੇਰੀ ਸੌਕਣ ਦੀ ਸਿੱਖ ਵੇ। ਅੱਜ ਵੀ ਨਾ ਬੋਲਾਂ ਮੈਂ, ਕੱਲ੍ਹ ਵੀ ਨਾ ਬੋਲਾਂ, ਪਰਸੋਂ ਜਾਵਾਂ ਪੇਕੇ ਉੱਠ ਵੇ। ਉੱਠ ਭੈੜਿਆ ਸੱਜਣਾ, ਪਰਸੋਂ ਜਾਵਾਂ ਪੇਕੇ ਉੱਠ ਵੇ। ਲੈਣ ਵੀ ਨਾ ਆਵੀਂ, ਮਨਾਉਣ ਵੀ ਨਾ ਆਵੀਂ, ਪਾਬੋ ਵਿਹੜੇ ਬੁੱਲ੍ਹੇ ਲੁੱਟ ਵੇ। ਲੁੱਟ ਭੈੜਿਆ ਸੱਜਣਾ, ਪਾਬੋ ਵਿਹੜੇ ਬੁੱਲ੍ਹੇ ਲੁੱਟ ਵੇ। ਸਹੁਰੇ ਦੇ ਵਿਹੜੇ ਤੂਤ ਸੁਣੀਂਦਾ, ਤੂਤੀਆਂ ਪਈਆਂ ਵਿਹੜੇ ਵਿੱਚ ਵੇ। ਵਿੱਚ ਭੈੜਿਆ ਸੱਜਣਾ, ਤੂਤੀਆਂ ਪਈਆਂ ਵਿਹੜੇ ਵਿੱਚ ਵੇ।
ਹਾਂਜੀ ਦੋਸਤੋ, ਇਹ ਸੀ ਬੜਾ ਸੋਹਣਾ ਲੋਕ ਗੀਤ, ਇੱਕ ਪਤਨੀ ਦੀਆਂ ਜਿਹੜੀਆਂ ਹੈਗੀਆਂ ਨੇ ਸਿੱਖਿਆਵਾਂ ਆਪਣੇ ਪਤੀ ਨੂੰ। ਸਾਨੂੰ ਬਹੁਤ ਚੰਗੀਆਂ ਲੱਗੀਆਂ। ਅਸੀਂ ਹਾਸੇ ਮਜ਼ਾਕ ਦੇ ਵਿੱਚ ਇਹ ਲੋਕ ਗੀਤ ਗਾਇਆ, ਕਿਉਂਕਿ ਕਦੇ ਕਦੇ ਲੱਗਦਾ ਨਾ ਅਸੀਂ ਕਿ ਆਪਣੇ ਪਤੀਆਂ ਨੂੰ ਜਿਹੜੀ ਹੈਗੀ ਆ ਅਸੀਂ ਇਹ ਸਿੱਖਿਆ ਦਿੰਦੇ ਹਾਂ। ਸਾਨੂੰ ਬਹੁਤ ਵਧੀਆ ਲੱਗਿਆ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਵੀ ਚੰਗਾ ਲੁਤਫ ਲਓਗੇ ਇਸ ਲੋਕ ਗੀਤ ਤੋਂ। ਤੇ ਜੇਕਰ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਅਖੀਰ ਦੇ ਵਿੱਚ ਤੁਹਾਡਾ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ।